ਇਹਦਾ ਐਟਮ ਸਿਰਾ ਹੈ।
ਜਮਾ ਫੁੱਲ ਘੈਂਟ। ਇਹ ਤੂੰ ਦੇਖਦਾ ਜੱਦ ਨੇ ਮੰਜੇ ਤੇ ਸੌਂਵੇ ਮੇਰੇ ਨਾਲ, ਬੁਰੇ ਹਾਲ।
ਅੱਛਾ,
ਯਾਰ ਬਿੱਲੋ ਘੈਂਟ ਆ ਪੂਰੀ।
ਧਾਰ ਤਾਂ ਕਿਹੜੀ ਸਾਰਿਆਂ ਦੀ ਕੱਢਤੀ।
ਉਹ ਵੱਡੀ ਦੀ ਰਹਿੰਦੀ ਐ।
ਅੱਜ ਲੇਟ ਹੋ ਗਈ ਜੀ ਵੀਡੀਓ ਬਣਾਉਣ ਕਣੀ, ਉਹ ਧਾਰਾਂ ਕੱਢਤੀਆਂ ਵਿਆਹ ਤੇ ਬਾਗੇ ਦੀ।
ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਰਹਿਰਾਸ ਸਾਹਿਬ। ਹਰ ਜੁਗ ਜੁਗ ਭਗਤ ਉਪਾਇਆ, ਪੈ ਗੰਗਾ ਆਇਆ ਰਾਮ ਰਾਜੇ। ਹਰਨਾਖਸ ਗੁਪਤ ਹਰ ਮਾਰਿਆ, ਪ੍ਰਹਿਲਾਦ ਪੁਰਾਣ।
ਗਾਈਂ ਦਿਖਾ ਦਿੰਦੇ ਆ, ਗਾਈਂ ਦਿਖਾ ਦਿੰਦੇ ਆ, ਕੱਢਦੇ ਜੀ।
ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹਲਾ ਪਹਿਲਾ। ਸੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਕਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਜਾਉ, ਜਾ ਮੂੰਹ ਕਰੀ ਨਾ ਕੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਆਸਾ ਜਾਈ ਲੱਗਿਆ ਰਹਾਉ। ਜਾਤ ਮੈਂ ਜੋਤ ਜੋਤ ਮਹਿ ਜਾਤਾ, ਅਟਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸਮਾਲਿਓ, ਜਿਨ ਕੀਤੀ ਸੋ ਪਾਰ ਪਇਆ। ਕਹੋ ਨਾਨਕ ਜਾਤੇ ਕੀਆਂ ਬਾਤਾਂ, ਜੋ ਕਿਛ ਜਾਣਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਸੰਖਾ, ਕੇਤੇ ਤੇਰੇ
ਲਿਆਵਾਂ ਗੱਡੀ ਖੋਲ ਕੇ।
ਬਸ।
ਵਾਵਨਹਾਰੇ। ਕੇਤੇ।